ਕਿ ਸਮਾਣਾ ਵਰਗੀ ਵੱਡੀ ਘਟਨਾ ਤੋਂ ਬਾਅਦ ਮਾਪਿਆਂ ਦੀਆਂ, ਪ੍ਰਸ਼ਾਸਨ ਦੀਆਂ, ਸਕੂਲ ਪ੍ਰਸ਼ਾਸਨ ਦੀਆਂ ਅੱਖਾਂ ਖੁੱਲੀਆਂ ਹੋਣੀਆਂ, ਪਰ ਹੈਰਾਨਗੀ ਦੀ ਕੋਈ ਹੱਦ ਨਾ ਰਹੀ, ਦੋ ਚਾਰ ਥਾਵਾਂ ਨੂੰ ਛੱਡ ਕੇ ਉਸੇ ਤਰ੍ਹਾਂ ਦੀਆਂ ਬੇਨਿਯਮੀਆਂ ਸਾਰੇ ਪਾਸੇ ਪਾਈਆਂ ਜਾ ਰਹੀਆਂ ਨੇ।
ਸੱਤ ਸੀਟਡ ਬੱਸ ਆ, ਤਕਰੀਬਨ ਬਾਰਾਂ ਬਾਰਾਂ ਤੇਰਾਂ ਤੇਰਾਂ ਬੱਚੇ ਜਿਹੜੇ ਇਹਨਾਂ ਨੇ ਵਿੱਚ ਬਿਠਾਏ ਹੋਏ ਨੇ।
ਕਿੰਨੇ ਬੱਚੇ ਪੁੱਤ? ਸਤਾਰਾਂ ਬੱਚੇ ਹੋ ਗੱਡੀ 'ਚ।
ਵੈਨ ਦੇ ਸਭ ਤੋਂ ਪਹਿਲਾਂ ਤੁਹਾਨੂੰ ਹਾਲਾਤ ਦਿਖਾਉਣੇ ਆ ਜਿੱਥੇ ਤੁਹਾਡੇ ਬੱਚੇ ਸਕੂਲਾਂ 'ਚ ਪੜ੍ਹਨ ਆਉਂਦੇ ਨੇ।
ਇੱਥੇ ਸਕੂਲ ਪ੍ਰਸ਼ਾਸਨ ਦੀ ਗਲਤੀ ਹੈ, ਮਾਪਿਆਂ ਦੀ ਗਲਤੀ ਹੈ ਜਾਂ ਸਾਡੇ ਟਰਾਂਸਪੋਰਟ ਡਿਪਾਰਟਮੈਂਟ ਦੀ ਗਲਤੀ ਹੈ?
ਉਹਦੀ ਜਿਹੜੀ ਸੁਰੱਖਿਆ ਦੀ ਜ਼ਿੰਮੇਵਾਰੀ ਹੈ ਟਰਾਂਸਪੋਰਟੇਸ਼ਨ ਦੀ, ਉਹ ਸਕੂਲ ਮੈਨੇਜਮੈਂਟ ਦੀ ਹੈ।
ਗੱਲ ਸਿਰਫ ਸਕੂਲਾਂ ਦੀ ਨਹੀਂ ਹੈ, ਇੱਥੇ ਚਾਰ ਏਜੰਸੀਆਂ ਨੇ: ਟਰਾਂਸਪੋਰਟ ਵਿਭਾਗ, ਪੁਲਿਸ ਵਿਭਾਗ, ਸਿੱਖਿਆ ਵਿਭਾਗ ਔਰ ਸਕੂਲ ਆਪਣੇ ਆਪ 'ਚ। ਇਹ ਚਾਰਾਂ ਨੂੰ ਰਲ ਕੇ ਕੰਮ ਕਰਨਾ ਚਾਹੀਦਾ, ਲੇਕਿਨ ਇਹਨਾਂ ਚਾਰਾਂ 'ਚ ਆਪਸ 'ਚ ਕੋਈ ਤਾਲਮੇਲ ਨਹੀਂ ਹੈ।
ਮੈਂ ਮੈਂ ਪ੍ਰਸ਼ਾਸਨ ਨੂੰ ਸਾਈਡ ਤੇ ਕਰ ਦਿੰਦਾ, ਪੁਲਿਸ ਟਰਾਂਸਪੋਰਟ ਮਹਿਕਮੇ ਨੂੰ ਸਾਈਡ ਤੇ ਕਰ ਦਿੰਦਾ, ਸਕੂਲਾਂ ਲਈ ਕਿੰਨਾ ਕੁ ਮੁਸ਼ਕਲ ਹੈ ਇਹ ਕੰਮ ਕਰਨਾ?
ਕੀ ਟਰਾਂਸਪੋਰਟ ਮੰਤਰੀ ਜ਼ਿੰਮੇਵਾਰ ਹੋਏਗਾ? ਕੀ ਟਰਾਂਸਪੋਰਟ ਕਮਿਸ਼ਨਰ ਜ਼ਿੰਮੇਵਾਰ ਹੋਏਗਾ? ਕੀ D C, D T O, R T A, motor vehicle inspector ਜ਼ਿੰਮੇਵਾਰ ਹੋਏਗਾ? ਕਿਸੇ ਦੀ ਜ਼ਿੰਮੇਵਾਰੀ ਤੇ ਫਿਕਸ ਕਰਨੀ ਪਏਗੀ ਨਾ।
PTC News ਦਾ ਖਾਸ ਸ਼ੋਅ ਵਿਚਾਰ ਤਕਰਾਰ, ਜੋ ਹਮੇਸ਼ਾ ਹੀ ਆਵਾਮ ਦੀ ਆਵਾਜ਼ ਬਣਦਾ ਹੈ, ਜੋ ਹਮੇਸ਼ਾ ਲੋਕਾਂ ਨਾਲ ਜੁੜੇ ਮੁੱਦੇ ਚੁੱਕਦਾ ਹੈ, ਪ੍ਰਸ਼ਾਸਨ ਦੀਆਂ ਅੱਖਾਂ ਬਣਦਾ ਹੈ, ਆਵਾਮ ਨੂੰ ਬਾਖਬਰ ਕਰਦਾ ਹੈ। ਉਸੇ ਖਾਸ ਸ਼ੋਅ ਵਿੱਚ ਚਲਾਈ ਗਈ ਵਿਸ਼ੇਸ਼ ਮੁਹਿੰਮ ਦਾ ਇੱਕ ਵਾਰ ਮੁੜ ਤੋਂ ਵੱਡਾ ਅਸਰ ਵੇਖਣ ਨੂੰ ਮਿਲਿਆ। ਜੀ ਹਾਂ, ਮਾਪਿਆਂ ਦੀ ਜਾਨ ਹੁੰਦੇ ਨੇ ਬੱਚੇ, ਪਰ ਇਹਨਾਂ ਮਾਸੂਮਾਂ ਦੀਆਂ ਜਾਨਾਂ ਨਾਲ ਹੀ ਹਰ ਰੋਜ਼ ਖਿਲਵਾੜ ਕੀਤਾ ਜਾਂਦਾ ਹੈ। ਉਹਨਾਂ ਦੀ ਜਾਨ ਨੂੰ ਜੋਖਮ ਵਿੱਚ ਪਾਇਆ ਜਾਂਦਾ ਹੈ। ਕੋਤਾਹੀਆਂ, ਲਾਪਰਵਾਹੀਆਂ ਹੁੰਦੀਆਂ ਨੇ ਜੋ ਭਿਆਨਕ ਹਾਦਸਿਆਂ ਦੀ, ਘਰਾਂ ਦੇ ਚਿਰਾਗ ਬੁਝ ਜਾਣ ਦੀ ਵਜ੍ਹਾ ਬਣ ਜਾਂਦੀਆਂ ਨੇ।
ਕਿਹੜੇ ਹਸਪੀਟਲ ਲੈ ਕੇ ਗਏ ਨੇ?
ਇਸੇ ਲਈ PTC News ਨੇ ਵਿਸ਼ੇਸ਼ ਮੁਹਿੰਮ ਚਲਾਈ। ਖਾਸ ਪ੍ਰੋਗਰਾਮ ਵਿਚਾਰ ਤਕਰਾਰ ਵਿੱਚ ਇਹ ਸਵਾਲ ਪੁੱਛਿਆ ਕਿ ਸਕੂਲ ਜਾਂਦੇ ਸਮੇਂ ਅਤੇ ਸਕੂਲ ਤੋਂ ਘਰ ਆਉਂਦਿਆਂ ਕੀ ਸੁਰੱਖਿਅਤ ਨੇ ਤੁਹਾਡੇ ਬੱਚੇ? ਸਾਡੀਆਂ ਟੀਮਾਂ ਨੇ ਗਰਾਊਂਡ ਜ਼ੀਰੋ ਤੇ ਰਿਐਲਿਟੀ ਚੈੱਕ ਕੀਤਾ, ਪ੍ਰਸ਼ਾਸਨ ਨੂੰ ਸ਼ੀਸ਼ਾ ਵਿਖਾਇਆ, ਮਾਪਿਆਂ ਨੂੰ ਜਾਗਰੂਕ ਕੀਤਾ, ਵਿਖਾਇਆ ਕਿ ਕਿਵੇਂ ਤੇ ਕਿਹੜੇ ਹਾਲਾਤਾਂ ਵਿੱਚ ਬੱਚੇ ਘਰ ਤੋਂ ਸਕੂਲ ਅਤੇ ਸਕੂਲ ਤੋਂ ਘਰ ਤੱਕ ਦਾ ਸਫ਼ਰ ਤੈਅ ਕਰਦੇ ਨੇ। ਇਸੇ ਖਾਸ ਪ੍ਰੋਗਰਾਮ ਦੌਰਾਨ ਅਸੀਂ ਬਠਿੰਡਾ ਦੀਆਂ ਤਸਵੀਰਾਂ ਵੀ ਵਿਖਾਈਆਂ ਕਿ ਕਿਵੇਂ ਬੱਚਿਆਂ ਦੀ ਜਾਨ ਨੂੰ ਜੋਖਮ ਵਿੱਚ ਪਾਇਆ ਜਾ ਰਿਹਾ ਹੈ।
ਇੱਕ ਪ੍ਰਾਈਵੇਟ ਸਕੂਲ ਦੀ ਵੈਨ ਹੈ ਇਹ, ਭਾਵੇਂ ਕਿ ਨਿੱਜੀ ਵੈਨ ਹੈ, ਪਰ ਸਕੂਲ ਵੈਨ ਦੇ ਸਭ ਤੋਂ ਪਹਿਲਾਂ ਤੁਹਾਨੂੰ ਹਾਲਾਤ ਦਿਖਾਉਣੇ ਆ ਜਿੱਥੇ ਤੁਹਾਡੇ ਬੱਚੇ ਸਕੂਲਾਂ 'ਚ ਪੜ੍ਹਨ ਆਉਂਦੇ ਨੇ, ਕੀ ਸੁਰੱਖਿਅਤ ਆਉਂਦੇ ਨੇ, ਕਿੰਨੇ ਸੁਰੱਖਿਅਤ ਆਉਂਦੇ ਨੇ। ਇਹ ਵੈਨ ਦੀਆਂ ਇਹ ਤਸਵੀਰਾਂ ਦੱਸ ਰਹੀਆਂ ਨੇ।
ਕਿੰਨੇ ਜਵਾਕ ਬਿਠਾਏ ਹੋਏ ਆ? ਪੰਦਰਾਂ ਹੈ ਪੰਦਰਾਂ ਲੱਗਦਾ ਹੀ ਪੰਦਰਾਂ ਚੜ ਜਾਂਦੇ ਆ, ਲੱਗਦਾ ਹੀ ਪੰਦਰਾਂ ਲਾਉਣੇ ਦੇ ਵਿੱਚ।
ਇੱਕ ਵਾਰ ਮੁੜ ਤੋਂ PTC News ਦੀ ਖਬਰ ਦਾ, ਵਿਚਾਰ ਤਕਰਾਰ ਦੀ ਮੁਹਿੰਮ ਦਾ ਵੱਡਾ ਅਸਰ ਵੇਖਣ ਨੂੰ ਮਿਲਿਆ। ਸੁੱਤਾ ਪਿਆ ਪ੍ਰਸ਼ਾਸਨ ਜਾਗਿਆ, ਹਰਕਤ ਵਿੱਚ ਆਇਆ। ਵੱਡੇ ਪੱਧਰ ਤੇ ਸਕੂਲ ਬੱਸਾਂ ਅਤੇ ਵੈਨਸ ਦੀ ਚੈਕਿੰਗ ਆਪਰੇਸ਼ਨ ਚਲਾਇਆ ਗਿਆ।
PTC News ਵੱਲੋਂ ਵੱਖ-ਵੱਖ ਮੁੱਦਿਆਂ ਨੂੰ ਉਭਾਰਿਆ ਜਾਂਦਾ ਅਤੇ ਜਿੱਥੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਜਗਾਇਆ ਜਾਂਦਾ, ਉੱਥੇ ਹੀ ਆਮ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾਂਦਾ ਹੈ। ਬੀਤੇ ਦਿਨ PTC News ਦੇ ਵਿਸ਼ੇਸ਼ ਪ੍ਰੋਗਰਾਮ ਵਿਚਾਰ ਤਕਰਾਰ ਵਿੱਚ ਸਕੂਲਾਂ ਵਿੱਚ ਚੱਲਦੀਆਂ ਵੈਨਾਂ ਤੇ ਵਿਸ਼ੇਸ਼ ਚਰਚਾ ਕੀਤੀ ਗਈ, ਜਿਸ ਦੌਰਾਨ ਦਿਖਾਇਆ ਗਿਆ ਕਿ ਕਿਸ ਤਰ੍ਹਾਂ ਦੀਆਂ ਵੈਨਾਂ ਨੇ ਜਿਹੜੀਆਂ ਚੱਲ ਰਹੀਆਂ ਨੇ, ਕਿਸ ਤਰ੍ਹਾਂ ਮਾਪਿਆਂ ਦੀ ਜ਼ਿੰਮੇਵਾਰੀ ਹੈ, ਪਰ ਉਹ ਜ਼ਿੰਮੇਵਾਰੀ ਨਹੀਂ ਸਮਝ ਰਹੇ। ਉਸ ਤੋਂ ਬਾਅਦ ਬਠਿੰਡਾ ਪੁਲਿਸ ਵੱਲੋਂ ਹੁਣ ਵੈਨਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਵੈਨਾਂ ਨੂੰ ਬਾਉਂਡ ਵੀ ਕੀਤਾ ਗਿਆ। ਜੋ ਵੈਨਾਂ ਰੋਡ ਦੇ ਉੱਤੇ ਚੱਲਣ ਲਾਇਕ ਨਹੀਂ, ਉਹਨਾਂ ਨੂੰ ਬੰਦ ਵੀ ਕੀਤਾ ਗਿਆ, ਚਲਾਨ ਵੀ ਕੀਤੇ ਜਾ ਰਹੇ ਨੇ। ਤਸਵੀਰਾਂ ਨਾਲ ਨਾਲ ਤੁਹਾਨੂੰ ਦਿਖਾ ਰਿਹਾ ਕਿਸ ਤਰ੍ਹਾਂ ਕਾਰਵਾਈ ਹੈ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਬਠਿੰਡਾ ਪੁਲਿਸ ਦੇ ਇੰਚਾਰਜ ਅਮਰੀਕ ਸਿੰਘ ਵੱਲੋਂ ਸਮੁੱਚੀ ਟੀਮ ਹੈ ਜਿਹੜੀ ਵੈਨਾਂ ਦੀ ਚੈਕਿੰਗ ਕਰਦੀ ਨਜ਼ਰ ਆ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੈਕਿੰਗ ਹੈ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਵੈਨਾਂ ਦੇ ਡਰਾਈਵਰਾਂ ਤੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ।
ਜੀ ਹਾਂ, ਜਦ ਆਖਿਰਕਾਰ ਪ੍ਰਸ਼ਾਸਨ ਜਾਗਿਆ, ਹਰਕਤ ਵਿੱਚ ਆਇਆ, ਤਾਂ ਕਈ ਬੱਸਾਂ ਅਤੇ ਵੈਨਜ਼ ਅਜਿਹੀਆਂ ਪਾਈਆਂ ਗਈਆਂ ਜਿਨ੍ਹਾਂ ਵਿੱਚ ਕਈ ਖਾਮੀਆਂ ਸਨ। ਅਜਿਹੇ ਵਾਹਨਾਂ ਦੇ ਚਲਾਨ ਕੱਟੇ ਗਏ ਅਤੇ ਕਈਆਂ ਨੂੰ ਇੰਪਾਊਂਡ ਵੀ ਕੀਤਾ ਗਿਆ। ਨਾਲ ਹੀ ਇਸ ਟ੍ਰੈਫਿਕ ਪੁਲਿਸ ਦੇ ਅਧਿਕਾਰੀ PTC News ਦੇ ਜ਼ਰੀਏ ਮਾਪਿਆਂ ਨੂੰ ਅਪੀਲ ਕਰਦੇ ਵੀ ਨਜ਼ਰ ਆਏ।
ਅਹ ਦੇਖੋ, ਜਿਹੜੇ ਬੱਚੇ ਹੁਣ Saint Xavier school, Joseph school ਦੇ ਵਿੱਚ ਪੇਰੈਂਟਸ ਵੱਡੀਆਂ ਵੱਡੀਆਂ ਫੀਸਾਂ ਦੇ ਸਕਦੇ ਆ, ਕਿ ਉਹ ਚੰਗੇ ਸਕੂਲਾਂ ਦੀਆਂ ਵੈਨਾਂ 'ਚ ਨਹੀਂ ਲਾ ਸਕਦੇ? ਠੀਕ ਹੈ ਨਾ? ਅਸੀਂ ਡੋਨੇਸ਼ਨ ਵੱਡਾ ਵੱਡਾ ਦੇ ਸਕਦੇ ਆ, ਇੱਕ ਡਰਾਈਵਰ ਨੂੰ ਚਾਰ ਰੁਪਏ ਵੱਧ ਦੇਣ ਦੇ ਮਾਰੇ ਅਸੀਂ ਉਹ ਸਸਤੀ ਵੈਨ ਚਲਾ ਰਹੇ ਹਾਂ, ਬੱਚੇ ਦਾ ਭਵਿੱਖ ਖਰਾਬ ਕਰ ਰਹੇ ਹਾਂ। ਉਹ ਸਾਨੂੰ ਪੇਰੈਂਟਸ ਨੂੰ ਵੀ ਅਪੀਲ ਹੈ ਵੀ ਚੰਗੀ ਤਰ੍ਹਾਂ ਤੁਸੀਂ ਚੈੱਕ ਕਰੋ ਵੀ ਵੈਨ ਦੇ ਉੱਤੇ ਕੀ ਕੁਝ ਹੈ ਕਿ ਨਹੀਂ, ਪ੍ਰੋਪਰ ਸੇਫ ਸਕੂਲ ਪਾਲਿਸੀ ਦੇ ਨਾਲ ਇਹਦੇ 'ਚ ਫਾਇਰ ਕਿੱਟ ਹੈਗੀ ਹੈ ਕਿ ਨਹੀਂ, ਫਸਟ ਏਡ ਕਿੱਟ ਹੈ ਕਿ ਨਹੀਂ ਹੈ, ਔਰ ਸਕੂਲ ਪਾਣੀ ਵਾਸਤੇ ਵਿੱਚੋਂ ਕੈਮਰੇ ਹੈਗੇ ਕਿ ਨਹੀਂ, ਜੀਪੀਐਸ ਲੱਗਿਆ ਕਿ ਨਹੀਂ, ਗਵਰਨਰ ਲੱਗਿਆ ਕਿ ਨਹੀਂ ਲੱਗਿਆ। ਨਹੀਂ, ਇਹ ਪੇਰੈਂਟਸ ਕਹਿੰਦੇ ਆ ਸਿਰਫ ਇਹ ਜ- ਪ੍ਰਸ਼ਾਸਨ ਦੀ ਰਿਸਪੌਂਸਿਬਿਲਟੀ ਹੈ। ਪੇਰੈਂਟਸ ਨੂੰ ਵੀ ਖੁਦ ਨੂੰ ਵੀ ਆਪਦੀ ਰਿਸਪੌਂਸਿਬਿਲਟੀ ਲੈਣੀ ਚਾਹੀਦੀ।
ਸੰਗਰੂਰ ਵਿੱਚ ਵੀ ਸੁੱਤੀ ਪਈ ਪੁਲਿਸ ਹਰਕਤ ਵਿੱਚ ਆਈ। ਜੀ ਹਾਂ, PTC News ਦੀ ਇਸ ਮੁਹਿੰਮ ਦਾ ਸੰਗਰੂਰ ਵਿੱਚ ਵੀ ਅਸਰ ਵੇਖਣ ਨੂੰ ਮਿਲਿਆ। ਇੱਥੇ ਵੀ ਸਕੂਲੀ ਬੱਚਿਆਂ ਨੂੰ ਲੈ ਕੇ ਜਾਣ ਵਾਲੀਆਂ ਬੱਸਾਂ ਅਤੇ ਵੈਨਾਂ ਦੀ ਚੈਕਿੰਗ ਕੀਤੀ ਗਈ, ਜਿਨ੍ਹਾਂ ਵਿੱਚ ਕਮੀਆਂ ਪਾਈਆਂ ਗਈਆਂ ਜਾਂ ਫਿਰ ਜਿਨ੍ਹਾਂ ਵਿੱਚ ਸਮਰੱਥਾ ਤੋਂ ਵੱਧ ਬੱਚੇ ਮੌਜੂਦ ਸਨ, ਉਹਨਾਂ ਖਿਲਾਫ ਕਾਰਵਾਈ ਕੀਤੀ ਗਈ, ਚਲਾਨ ਕੱਟੇ ਗਏ।
ਸਮਾਣਾ ਦੇ ਵਿੱਚ ਵਾਪਰੀ ਘਟਨਾ ਤੋਂ ਬਾਅਦ ਪੀਟੀਸੀ ਨੇ ਕਾਫੀ ਖਬਰਾਂ ਨਸ਼ਰ ਕੀਤੀਆਂ। ਅੱਜ ਉਸੇ ਖਬਰ ਦਾ ਅਸਰ ਸਾਹਮਣੇ ਤੁਹਾਨੂੰ ਦਿਖਾ ਰਿਹਾ ਕਿ ਉਹੀ ਵੈਨ ਸਾਡੇ ਕੋਲੇ ਖੜੀ ਹੈ। ਸਾਡੇ ਨਾਲ ਇਹ ਜਿਹੜੇ ਪਵਨ ਕੁਮਾਰ ਜੀ ਨੇ, ਉਹਨਾਂ ਨੇ ਬੜਾ ਅਹਿਮ ਜਿਹੜਾ ਕਦਮ ਚੱਕਿਆ ਕਿ ਇਦਾਂ ਦਾ ਕੁਝ ਵੀ ਨਹੀਂ ਹੋਣ ਦਿੱਤਾ ਜਾਊਗਾ। ਪਰ ਤੁਹਾਨੂੰ ਦੱਸ ਦਈਏ ਕਿ ਕੱਲ ਵੀ ਉਨੇ ਹੀ ਬੱਚੇ ਸੀ, ਅੱਜ ਫੇਰ ਉਨੇ ਹੀ ਬੱਚੇ ਬਿਠਾ ਕੇ ਉਹੀ ਵੈਨ ਅੱਗੇ ਜਾ ਰਹੀ ਸੀ। ਕੱਲ ਵੀ ਇੱਕੋ ਬਹਾਨਾ ਸੀ ਕਿ ਇੱਕ ਗੱਡੀ ਖਰਾਬ ਹੋਈ ਹੈ ਜੀ, ਅੱਜ ਫੇਰ ਉਹੀ ਬਹਾਨਾ ਹੈ ਕਿ ਸਾਡੀ ਗੱਡੀ ਖਰਾਬ ਹੋਈ ਹੈ। ਇਹ ਜਿਹੜੀਆਂ ਸਕੂਲ ਵੈਨਾਂ ਨੇ, ਭਾਵੇਂ ਕਿ ਵੱਡੀਆਂ ਵੱਡੀਆਂ ਘਟਨਾਵਾਂ ਜਿਹੜੀਆਂ ਘਟ ਜਾਂਦੀਆਂ ਨੇ, ਸਮਾਣੇ ਐਕਸੀਡੈਂਟ ਦੇ ਵਿੱਚ ਛੇ ਬੱਚਿਆਂ ਦੀ ਜਾਨ ਗਈ ਹੈ। ਕਿਉਂ ਇਦਾਂ ਦੀਆਂ ਦੁਰਘਟਨਾਵਾਂ ਹੁੰਦੀਆਂ ਨੇ, ਕੌਣ ਇਹਨਾਂ ਦਾ ਜ਼ਿੰਮੇਵਾਰ ਹੈ? ਇਹ ਤੁਹਾਨੂੰ ਗੱਡੀ ਦੇਖ ਕੇ ਆਪੇ ਪਤਾ ਲੱਗ ਜੂਗਾ ਕਿ ਗੱਡੀ। ਬਾਈ ਜੀ, ਕਿੰਨਾ ਮਾਡਲ ਗੱਡੀ ਤੁਹਾਡੀ ਹੈ?
ਇਹ ਅੱਠ ਮਾਡਲ ਹੈ ਜੀ।
ਅੱਠ ਮਾਡਲ ਆ, ਪਾਸਿੰਗ ਹੋਈ ਹੈ?
ਹਾਂ, ਪਾਸਿੰਗ ਹੈਗੀ ਜੀ।
ਇਹ ਕਿਹਦੀ ਗੱਡੀ ਹੈ ਇਹ?
ਤੀਹ ਤੱਕ। ਇਹਦਾ ਮਾਲਕ ਦੀ ਗੱਡੀ ਹੈ ਜੀ, ਇਹਨਾਂ ਦੇ ਨਾਂ ਪਹਿਲਾਂ ਖੜੀ ਹੈ, ਮੈਂ ਤਾਂ ਲੱਤੀ ਆ ਅੱਖ ਅੱਗੇ ਉਹਨਾਂ ਤੋਂ।
ਹਾਂ, ਤੁਹਾਨੂੰ ਡਰ ਨਹੀਂ ਲੱਗਦਾ ਹਜੇ ਤਾਜ਼ੀ ਘਟਨਾ ਵਾਪਰ ਕੇ ਹਟੀ ਆ ਕਿ ਕੋਈ ਘਟਨਾ ਵਾਪਰ?
ਲੋਕਲ ਲੋਕਲ ਜਾਣਾ ਜੀ, ਪੰਜ ਸੱਤ ਕਿਲੋਮੀਟਰ ਕੋਈ, ਆਪਦੇ ਬੱਚੇ ਪੜ੍ਹ ਰਹੇ ਆ।
ਦੁਰਘਟਨਾ ਨੇ ਤਾਂ ਲੋਕਲ ਦੇਖਣਾ ਨਹੀਂ।
ਉਹ ਅਸੀਂ ਗਲਤੀ ਮੰਨਦੇ ਹਾਂ ਜੀ ਆਪਦੀ, ਗੱਲ ਤੋਂ ਬੱਚੇ ਘਟਾ ਲਾਂਗੇ ਜੀ।
ਦੇਖੋ, ਪਹਿਲੀ ਅਸੀਂ ਗੱਲ ਇਹ ਕਰਦੇ ਹਾਂ ਵੀ ਜਿਨ੍ਹਾਂ ਦੇ ਬੱਚੇ ਪ੍ਰਾਈਵੇਟ ਟਰਾਂਸਪੋਰਟ ਦੇ ਵਿੱਚ ਜਾਂਦੇ ਨੇਗੇ, ਆਪਾਂ ਜਦੋਂ ਫੀਸ ਭਰ ਰਹੇ ਹਾਂਗੇ, ਆਪਾਂ ਤੋਂ ਟਰਾਂਸਪੋਰਟ ਦੀ ਫੀਸ ਲਈ ਜਾਂਦੀ ਹੈ, ਕਿਉਂ ਆਪਾਂ ਬੱਚਿਆਂ ਨੂੰ ਇਹਨਾਂ ਦੇ ਵਿੱਚ ਚਾੜ੍ਹਦੇ ਹਾਂ? ਅੱਜ ਅਸੀਂ ਚੈਕਿੰਗ ਕਰਕੇ ਕੱਲ੍ਹ ਵੀ ਇਹ ਗੱਡੀ ਦਾ ਚਲਾਨ ਕੱਟਿਆ ਸੀ, ਅੱਜ ਦੁਬਾਰਾ ਸਵਾਰ ਇਹਦੇ ਬੱਚਿਆਂ ਦਾ ਵੱਧ ਬਿਠਾਉਣ ਦਾ ਤੇ ਇਹਦੇ ਬੀਮਾ ਚੱਕ ਕਰਿਆ, ਉਹਦਾ ਵੀ ਚਲਾਨ ਕੱਟ ਰਿਹਾ।
ਬਠਿੰਡਾ, ਸੰਗਰੂਰ ਹੀ ਨਹੀਂ, ਪੂਰੇ ਪੰਜਾਬ ਵਿੱਚ ਹੁਣ ਪ੍ਰਸ਼ਾਸਨ ਹਰਕਤ ਵਿੱਚ ਨਜ਼ਰ ਆ ਰਿਹਾ ਹੈ। ਮਾਪਿਆਂ ਵੱਲੋਂ ਹੀ ਸਾਡੀ ਇਸ ਮੁਹਿੰਮ ਤੋਂ ਬਾਅਦ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਸਕੂਲਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ। ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਬੱਚੇ ਘਰ ਤੋਂ ਸਕੂਲ ਅਤੇ ਸਕੂਲ ਤੋਂ ਘਰ ਤੱਕ ਦਾ ਸਫ਼ਰ ਕਿਵੇਂ ਤੇ ਕਿਹੜੇ ਵਾਹਨਾਂ ਵਿੱਚ ਤੈਅ ਕਰਦੇ ਨੇ। ਤੁਸੀਂ ਵੀ PTC News ਦੀ ਇਸ ਮੁਹਿੰਮ ਦਾ ਹਿੱਸਾ ਬਣੋ ਅਤੇ ਸਵਾਲ ਪੁੱਛੋ ਖੁਦ ਨੂੰ, ਸਕੂਲ ਪ੍ਰਬੰਧਕਾਂ ਨੂੰ, ਪ੍ਰਸ਼ਾਸਨ ਨੂੰ, ਕੀ ਸੁਰੱਖਿਅਤ ਨੇ ਤੁਹਾਡੇ ਬੱਚੇ? Bureau report, P T C news.